ਇਸੇ ਤਰ੍ਹਾਂ ਹੀ ਮੈਂ ਥੋੜ੍ਹਾ ਜਿਹਾ ਸਾਰੇ ਤਰ੍ਹਾਂ ਦੇ ਲਿਖ ਲਈਦਾ। ਮੈਂ ਲਿਖਿਆ ਸੀ, ਦੋ ਚਾਰ ਲਾਈਨਾਂ ਜਿਹੀਆਂ ਲਿਖੀਆਂ ਸੀ ਪਹਿਲਾਂ ਤਾਂ ਕਿ ਗੀਤਕਾਰੀ ਵਿੱਚ ਜੋ ਬੰਦੂਕ ਚੱਲਦੀ ਉਸ ਦੇ ਪਟਾਕੇ ਹਾਈ ਐਂਡ ਹੁੰਦੇ ਆ, ਜਿੱਥੇ ਤੇਰੀ ਸੋਚਣੀ ਦਾ ਸਿਰਾ ਆ ਗਿਆ ਉੱਥੋਂ ਸ਼ੁਰੂ ਯਾਰਾਂ ਦੇ ਟਰੈਂਡ ਹੁੰਦੇ ਆ, ਇੱਕੋ ਹੀ ਸਵੈਗ ਤੇ ਫਲੈਗ ਜੱਟ ਦਾ, ਵੈਰੀਆਂ ਦੇ ਖੌਫ ਵਿੱਚ ਮਨ ਰੱਖਦਾ, ਲਾਲ ਲਾਲ ਅੱਖਾਂ ਮੋਢੇ ਗੰਨ ਰੱਖਦਾ, ਮੌਤ ਦਾ ਪ੍ਰਾਹੁਣਾ ਨਾਲ ਜੰਨ ਰੱਖਦਾ। ਇਹ ਮੈਂ ਲਾਈਨਾਂ ਲਿਖੀਆਂ, ਮੈਨੂੰ ਵਧੀਆ ਲੱਗਿਆ। ਉਸ ਤੋਂ ਬਾਅਦ ਇਹਦਾ ਮੈਂ ਗੀਤ ਬਣਾ ਕੇ ਫੇਸਬੁੱਕ 'ਤੇ ਸ਼ੇਅਰ ਕਰਤਾ ਅਤੇ ਉਹਦੇ ਵਿੱਚ ਕਮੈਂਟ ਆਏ ਨੀਚੇ ਮੈਨੂੰ ਦੂਸਰੇ ਦਿਨ, ਕਹਿੰਦੇ ਵੀ ਇਹ ਤੁਹਾਡਾ ਜਿਹੜਾ ਗੀਤ ਲਿਖਿਆ ਹੋਇਆ ਇਹ Sidhumoosewala ਨੇ ਆਪਣੇ ਇੰਸਟਾ ਪੇਜ ਦੀ ਸਟੋਰੀ 'ਤੇ ਸ਼ੇਅਰ ਕੀਤਾ ਹੋਇਆ। ਅਤੇ ਮੈਂ ਜਾ ਕੇ ਵੇਖਿਆ ਉੱਥੇ ਸੱਚਮੁੱਚ ਹੀ ਉਹ ਗੀਤ ਲੱਗਿਆ ਹੋਇਆ ਸੀ। ਅਤੇ ਇਤਿਹਾਸਕ ਗੀਤਾਂ ਬਾਰੇ ਜੇ ਸ਼ੁਰੂਆਤ ਦੀ ਗੱਲ ਕਰੀਏ ਤਾਂ ਮੈਂ ਪੁਰਾਣਾ ਪੰਜਾਬ ਚੈਪਟਰ 1, ਉਹ ਪੂਰਾ ਗੀਤ ਦੇ ਰੂਪ ਵਿੱਚ ਨਹੀਂ ਸੀ, ਇੱਕ ਕਵਿਤਾ ਰੂਪ ਦੇ ਵਿੱਚ ਸੀਗਾ, ਉਹ ਮੈਂ ਫੇਸਬੁੱਕ 'ਤੇ ਸ਼ੇਅਰ ਕਰ ਦਿੱਤਾ। ਤਾਂ ਕਮੈਂਟਸ ਆਏ ਵੀ ਇਹਨਾਂ ਨੂੰ ਗੀਤ ਦਾ ਰੂਪ ਦੇ ਦਿੱਤਾ ਜਾਵੇ, ਕਿਸੇ ਵਧੀਆ ਕਲਾਕਾਰ ਤੋਂ ਗਵਾਇਆ ਜਾਵੇ। ਉਸ ਤੋਂ ਬਾਅਦ ਮੈਂ ਇਹਨੂੰ ਗੀਤ ਦਾ ਰੂਪ ਦੇ ਕੇ ਵਿਰਾਸਤ ਸੰਧੂ ਭਾਅ ਜੀ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਗੀਤ ਜਿਹੜਾ ਹੈਗਾ ਅਸੈਪਟ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਇੱਕ ਐਲਬਮ ਦੇ ਰੂਪ ਦੇ ਵਿੱਚ ਪੋਸਟਰ ਤਿਆਰ ਕੀਤਾ। ਮੈਂ ਸੋਚਿਆ ਮੇਰੇ ਕੋਲ ਤਾਂ ਇੱਕੋ ਹੀ ਗੀਤ ਲਿਖਿਆ ਹਜੇ, ਵੀ ਪੋਸਟਰ ਤਿਆਰ ਹੋ ਗਿਆ 4 ਗੀਤਾਂ ਦਾ। ਤਾਂ ਭਾਅ ਜੀ ਕਹਿੰਦੇ ਵੀ ਕੋਈ ਗੱਲ ਨਹੀਂ, ਤੂੰ 4 ਛੱਡ, ਤੂੰ 10 ਗੀਤ ਲਿਖ ਦੇਂਗਾ। ਗੀਤ ਨੇ ਜਿਹੜੇ ਉਹ ਯੂਥ ਹੈ ਜਿਹੜਾ ਜ਼ਿਆਦਾ ਸੁਣਦਾ, ਕਿਤਾਬਾਂ ਦੀ ਬਜਾਏ ਗੀਤ ਜ਼ਿਆਦਾ ਸੁਣੇ ਜਾਂਦੇ ਨੇ। ਤਾਂ ਕਰਕੇ ਮੈਂ ਛੋਟੀਆਂ ਛੋਟੀਆਂ ਜਾਂ ਵੱਡੀਆਂ ਜੋ ਵੀ ਘਟਨਾਵਾਂ ਹੈਗੀਆਂ ਇਤਿਹਾਸ ਦੀਆਂ ਅਣਗੌਲੀਆਂ, ਉਹ ਮੈਂ ਸਾਹਮਣੇ ਲੈ ਕੇ ਆਂਦੀ। ਹੋ ਮੈਨੂੰ ਲੈ ਕੇ ਦੇਵੇਂ ਗੈਸ ਪੈ ਪੇ ਗੁੱਚੀਆਂ, ਤੇਰਿਆਂ ਪੈਰਾਂ 'ਚ ਤੌੜੀ ਦੀਆਂ ਜੁੱਤੀਆਂ, ਉਹ ਕਿੰਨਾ ਕੁਝ ਸਹਿ ਗਿਆ ਤੂੰ ਮੇਰੇ ਕਰਕੇ, ਕੱਲੀ ਕੱਲੀ ਕਰਕੇ ਪੁਗਾਈ ਰੀਝ ਸੀ। ਪੁੱਤ ਹੋ ਜੇ ਸੈੱਟ ਸਵਰਾਜ ਵੇਚਤਾ, ਬਾਪੂ ਯਾਰਾ ਜਾਨ ਤੋਂ ਪਿਆਰੀ ਚੀਜ਼ ਤੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Satnam Nangla। ਅੱਜ ਅਸੀਂ ਤੁਹਾਡੇ ਨਾਲ ਆਪਣੇ ਜੀਵਨ ਦੇ ਬਾਰੇ ਅਤੇ ਆਪਣੇ ਗੀਤਾਂ ਦੇ ਬਾਰੇ ਕੁਝ ਵਿਚਾਰ ਗੱਲਾਂ ਸਾਂਝੀਆਂ ਕਰਾਂਗੇ। ਲਿਖਣ ਦਾ ਸ਼ੌਕ ਮੈਨੂੰ ਗ੍ਰੈਜੂਏਸ਼ਨ ਦੇ ਸਮੇਂ ਪਿਆ। ਸ਼ੁਰੂ ਸ਼ੁਰੂ ਦੇ ਵਿੱਚ ਮੈਂ ਲਿਟਰੇਚਰ ਪੜ੍ਹਦਾ ਸੀ ਅਤੇ ਉਸ ਤੋਂ ਪਿੱਛੋਂ ਹੌਲੀ ਹੌਲੀ ਆਲੋਚਨਾ ਕਰਨੀ ਸ਼ੁਰੂ ਕਰ ਦਿੱਤੀ।
ਅਤੇ ਫਿਰ ਮੈਂ ਸੋਚਿਆ ਵੀ ਕੁਛ ਕਵਿਤਾਵਾਂ ਉੱਦਾਂ ਦਾ ਲਿਖੀਏ, ਅਤੇ ਇਤਿਹਾਸ ਦੇ ਪੰਨੇ ਬਹੁਤ ਸਾਰੇ ਅਣਗੌਲੇ ਪਏ ਸੀ, ਉਹਨਾਂ ਨੂੰ ਲੈ ਕੇ ਮੈਂ ਮਹਿਸੂਸ ਕੀਤਾ ਵੀ ਬੜਾ ਕੁਝ ਸਾਡਾ ਪਿਆ ਜੋ ਇਤਿਹਾਸ ਦਾ ਅਣਗੌਲਿਆ, ਉਹ ਸਾਡੇ ਸਾਹਮਣੇ, ਸਾਰਿਆਂ ਦੇ ਸਾਹਮਣੇ ਲੈ ਕੇ ਆਂਦਾ ਜਾਵੇ। ਉਹਨਾਂ ਚੀਜ਼ਾਂ ਨੂੰ ਲੈ ਕੇ ਮੈਂ ਸ਼ੁਰੂਆਤ ਕੀਤੀ, ਉਹ ਕਿਤਾਬਾਂ ਪੜ੍ਹੀਆਂ ਜੋ ਹਰ ਇੱਕ ਜਗ੍ਹਾ ਨਹੀਂ ਮਿਲਦੀਆਂ ਸੀ, ਜੋ ਛਪਣੀਆਂ ਬੰਦ ਹੋ ਚੁੱਕੀਆਂ ਸੀ, ਜੋ ਪੰਜਾਬ ਡਿਜੀਟਲ ਲਾਇਬ੍ਰੇਰੀ ਨਾਲ ਸੰਬੰਧਿਤ ਪੁਰਾਣੇ ਖਰੜੇ, ਉਹਨਾਂ ਦੇ ਵਿੱਚੋਂ ਮੈਂ ਕਿਤਾਬਾਂ ਪੜ੍ਹੀਆਂ, ਉਹਦੇ ਵਿੱਚੋਂ ਫੁੱਟਨੋਟ ਇਕੱਠੇ ਕੀਤੇ, ਫਿਰ ਉਹਨਾਂ ਤੋਂ ਗੀਤ ਤਿਆਰ ਕੀਤੇ। ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੇ ਗੀਤਾਂ ਦਾ ਜਨਮ ਲਿਆ। ਅਤੇ ਇਤਿਹਾਸਕ ਗੀਤਾਂ ਬਾਰੇ ਜੇ ਸ਼ੁਰੂਆਤ ਦੀ ਗੱਲ ਕਰੀਏ ਤਾਂ ਮੈਂ ਪੁਰਾਣਾ ਪੰਜਾਬ ਚੈਪਟਰ 1, ਉਹ ਪੂਰਾ ਗੀਤ ਦੇ ਰੂਪ ਵਿੱਚ ਨਹੀਂ ਸੀ, ਇੱਕ ਕਵਿਤਾ ਰੂਪ ਦੇ ਵਿੱਚ ਸੀਗਾ, ਉਹ ਮੈਂ ਫੇਸਬੁੱਕ 'ਤੇ ਸ਼ੇਅਰ ਕਰ ਦਿੱਤਾ। ਤਾਂ ਕਮੈਂਟਸ ਆਏ ਵੀ ਇਹਨਾਂ ਨੂੰ ਗੀਤ ਦਾ ਰੂਪ ਦੇ ਦਿੱਤਾ ਜਾਵੇ, ਕਿਸੇ ਵਧੀਆ ਕਲਾਕਾਰ ਤੋਂ ਗਵਾਇਆ ਜਾਵੇ। ਉਸ ਤੋਂ ਬਾਅਦ ਮੈਂ ਇਹਨੂੰ ਗੀਤ ਦਾ ਰੂਪ ਦੇ ਕੇ ਵਿਰਾਸਤ ਸੰਧੂ ਭਾਅ ਜੀ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਗੀਤ ਜਿਹੜਾ ਹੈਗਾ ਅਸੈਪਟ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਇੱਕ ਐਲਬਮ ਦੇ ਰੂਪ ਦੇ ਵਿੱਚ ਪੋਸਟਰ ਤਿਆਰ ਕੀਤਾ। ਮੈਂ ਸੋਚਿਆ ਮੇਰੇ ਕੋਲ ਤਾਂ ਇੱਕੋ ਹੀ ਗੀਤ ਲਿਖਿਆ ਹਜੇ, ਵੀ ਪੋਸਟਰ ਤਿਆਰ ਹੋ ਗਿਆ 4 ਗੀਤਾਂ ਦਾ। ਤਾਂ ਭਾਅ ਜੀ ਕਹਿੰਦੇ ਵੀ ਕੋਈ ਗੱਲ ਨਹੀਂ, ਤੂੰ 4 ਛੱਡ, ਤੂੰ 10 ਗੀਤ ਲਿਖ ਦੇਂਗਾ। ਉਸ ਤੋਂ ਬਾਅਦ ਸਾਡੀ ਜਿਹੜੀ ਹੈਗੀ ਹੈ ਸ਼ੁਰੂਆਤ ਹੋਈ ਹੈ। ਜੇ ਹੋਰ ਵੀ ਜਿਹੜੀ ਇੱਕ ਘਟਨਾ ਹੈ ਜ਼ਿੰਦਗੀ ਦੇ ਵਿੱਚ ਜਿਹਨੇ ਮੈਨੂੰ ਜ਼ਿਆਦਾ ਮਤਲਬ ਮਹਿਸੂਸ ਕਰਵਾਇਆ, ਤਾਂ ਇੱਕ ਛੋਟਾ ਜਿਹਾ ਕਾਗਜ਼ ਦਾ ਟੁਕੜਾ ਡਿੱਗਿਆ ਪਿਆ ਸੀ, ਮੈਂ ਚੱਕਿਆ ਉਹ, ਜਿਹਦੇ ਵਿੱਚ ਅਖਬਾਰ ਆਪਾਂ ਲਪੇਟ ਕੇ ਕੁਛ ਖਾਣ ਪੀਣ ਦੇ ਲਈ ਲੈ ਕੇ ਆਉਂਦੇ ਹਾਂ ਮੇਲਿਆਂ ਤੋਂ ਅਕਸਰ ਕਿਤੋਂ ਵੀ, ਤਾਂ ਉਹਦੇ ਉੱਪਰ ਜਗਜੀਤ ਸਿੰਘ ਅਰੋੜਾ ਜੀ ਦੀ 71 ਦੀ ਜੰਗ, ਜੋ ਭਾਰਤ ਪਾਕਿਸਤਾਨ ਦੀ ਜੰਗ ਸੀ, ਉਹਦੇ ਵਿੱਚ ਬੰਗਲਾਦੇਸ਼ ਨੂੰ ਆਜ਼ਾਦ ਕਰਵਾਇਆ ਸੀ, ਉਹਦੇ ਉੱਪਰ ਲਿਖਿਆ ਹੋਇਆ ਸੀਗਾ। ਤਾਂ ਉਹ ਰੁਲ ਰਹੀ ਸੀ ਪਰਚੀ, ਉਹਦੇ ਉੱਪਰ ਇੰਟਰਵਿਊ ਸੀ ਉਹਨਾਂ ਦੀ ਲਿਖੀ ਹੋਈ। ਉਹਦੇ ਵਿੱਚ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਵੀ ਤੁਹਾਡੀ ਪਾਕਿਸਤਾਨ ਤੋਂ ਜਿੱਤ ਦਾ ਕਾਰਨ, ਉਹਦਾ ਸਿਹਰਾ ਕਿੱਥੇ ਜਾਂਦਾ, ਤਾਂ ਉਹ ਕਹਿੰਦੇ ਵੀ ਬੰਗਲਾਦੇਸ਼ ਦੀਆਂ ਔਰਤਾਂ ਨੂੰ ਪਾਕਿਸਤਾਨੀ ਫੌਜੀਆਂ ਨੇ ਆਪਣੇ ਤੰਬੂਆਂ ਦੇ ਵਿੱਚ ਬੰਦ ਕੀਤਾ ਹੋਇਆ ਸੀ ਅਤੇ ਉਹਨਾਂ ਦੇ ਤਨ 'ਤੇ ਕੋਈ ਕੱਪੜਾ ਵੀ ਹੈ ਨਹੀਂ ਸੀ, ਤਾਂ ਅਸੀਂ ਨੇ ਆਪਣੇ ਸਿਰਾਂ ਤੋਂ ਆਪਣੀਆਂ ਪੱਗਾਂ ਲਾਹੀਆਂ, ਉਹਨਾਂ ਔਰਤਾਂ ਨੂੰ ਦਿੱਤੀਆਂ, ਉਹਨਾਂ ਨੇ ਆਪਣੇ ਤਨ ਢਕੇ, ਫਿਰ ਉਹਨਾਂ ਨੂੰ ਅਸੀਂ ਤੰਬੂਆਂ 'ਚੋਂ ਕੱਢ ਕੇ ਉਹਨਾਂ ਦੇ ਘਰੋਂ ਘਰੀ ਪਹੁੰਚਾਇਆ। ਅਸੀਂ ਆਪਣੀ ਜਿੱਤ ਦਾ ਸਿਹਰਾ ਉੱਥੇ ਤੱਕ ਲੈ ਕੇ ਜਾਂਦੇ ਹਾਂ। ਤਾਂ ਇਹੋ ਜਿਹੀਆਂ ਘਟਨਾ ਮੇਰੇ ਦਿਲ 'ਤੇ ਲੱਗੀਆਂ। ਮੈਂ ਕਿਹਾ ਵੀ ਇਕੱਠੀਆਂ ਕੀਤੀਆਂ ਜਾਣ ਇਤਿਹਾਸ ਦੇ ਵਿੱਚੋਂ, ਉਹਨਾਂ ਦੇ ਗੀਤ ਤਿਆਰ ਕੀਤੇ ਜਾਣ, ਕਿਉਂਕਿ ਗੀਤ ਨੇ ਜਿਹੜੇ ਉਹ ਯੂਥ ਹੈ ਜਿਹੜਾ ਜ਼ਿਆਦਾ ਸੁਣਦਾ, ਕਿਤਾਬਾਂ ਦੀ ਬਜਾਏ ਗੀਤ ਜ਼ਿਆਦਾ ਸੁਣੇ ਜਾਂਦੇ ਨੇ। ਤਾਂ ਕਰਕੇ ਮੈਂ ਛੋਟੀਆਂ ਛੋਟੀਆਂ ਜਾਂ ਵੱਡੀਆਂ ਜੋ ਵੀ ਘਟਨਾਵਾਂ ਹੈਗੀਆਂ ਇਤਿਹਾਸ ਦੀਆਂ ਅਣਗੌਲੀਆਂ, ਉਹ ਮੈਂ ਸਾਹਮਣੇ ਲੈ ਕੇ ਆਉਂਦੀ ਹਾਂ। ਅਤੇ ਇਸੇ ਤਰ੍ਹਾਂ ਹੀ ਜੇ ਆਪਾਂ ਅੱਗੇ ਅੱਗੇ ਚੱਲਦਾ ਗਿਆ, ਸਿਲਸਿਲਾ ਗੀਤਾਂ ਦਾ ਸ਼ੁਰੂ ਹੁੰਦਾ ਗਿਆ। ਹੋਰ ਅੱਗੇ ਕਮੈਂਟਸ ਆਉਂਦੇ ਗਏ, ਕੁਝ ਸੁਝਾਅ ਦਿੰਦੇ ਗਏ ਸਾਡੇ ਵੀਰ ਵੀ ਇਸ ਚੀਜ਼ 'ਤੇ ਗੀਤ ਬਣਾਇਆ ਜਾਵੇ, ਤਾਂ ਉਹਨਾਂ ਦੇ ਵੱਲੋਂ ਜੋ ਸੁਝਾਅ ਦਿੱਤੇ ਗਏ ਉਹਦੇ ਨਾਲ ਸੰਬੰਧਿਤ ਵੀ ਜਿਹੜੇ ਹੈਗੇ ਨੇ ਗੀਤ ਬਣਦੇ ਗਏ। ਜਿਵੇਂ ਸ਼ੁਰੂ ਸ਼ੁਰੂ ਦੇ ਵਿੱਚ ਉਹ ਗੱਲਾਂ ਜਿਹੜੀਆਂ ਬਿਲਕੁਲ ਨਹੀਂ ਪਤਾ ਸੀ, ਜਿਵੇਂ ਇੱਕ ਇਹੋ ਜਿਹਾ ਮੁਲਕ ਵੀ ਹੈਗਾ ਜਿਹੜਾ ਕਦੇ ਕਿਸੇ ਨੇ ਜਿੱਤਿਆ ਹੀ ਨਹੀਂ, ਜਾਂ ਜੇ ਕਿਸੇ ਨੇ ਜਿੱਤ ਵੀ ਲਿਆ ਉੱਥੇ ਕੋਈ ਬਾਹਲਾ ਟਿਕਦਾ ਵੀ ਨਹੀਂ ਸੀ। ਤਾਂ ਅਫਗਾਨਿਸਤਾਨ ਦੀ ਉਹਦੀ ਗੱਲ ਕੀਤੀ ਸੀ, ਜਿਹੜਾ ਦੇਸ਼ ਕਿਸੇ ਤੋਂ ਨਾ ਗਿਆ ਜਿੱਤਿਆ ਜੀ, ਅਸੀਂ ਉੱਥੇ ਤੇਗਾਂ ਮਾਰੀਆਂ। ਆ ਜੰਗ ਮੁਲਤਾਨ ਬਾਰੇ ਗੌਰ ਨਾਲ ਪੜ੍ਹੀਂ ਕਿਵੇਂ ਜਾਨਾਂ ਵਾਰੀਆਂ। ਤਾਂ ਮੁਲਤਾਨ ਦੀ ਜੰਗ ਜਿਹਦੇ ਬਾਰੇ ਅਕਸਰ ਕਿਹਾ ਜਾਂਦਾ ਵੀ ਤੋਪਾਂ ਨੂੰ ਮੋਢਾ ਲਾ ਕੇ ਉਹ ਕਿਲ੍ਹੇ ਦੀ ਕੰਧ ਭੰਨੀ ਗਈ ਸੀ। ਕਹਿੰਦੇ ਬੰਦੇ ਨਾਲ ਬੰਦਾ ਸਿਰ ਜੋੜ ਕੇ ਪੈ ਜਾਂਦਾ ਹੁੰਦਾ ਸੀ, ਐਡੀ ਚੌੜੀ ਕੰਧ ਸੀ ਜਿਹੜੀ ਭੰਨੀ ਗਈ ਸੀ ਮੋਢਾ ਲਾ ਕੇ ਤੋਪ ਨੂੰ, ਤੋਪ ਦਾ ਪਹੀਆ ਟੁੱਟ ਗਿਆ ਸੀ। ਤਾਂ ਉਹੀ ਜਿਹੀਆਂ ਘਟਨਾਵਾਂ, ਤਾਰਾ ਸਿੰਘ ਦੀ ਘਟਨਾ ਹੈ ਨਾ, ਤਾਰਾ ਸਿੰਘ ਬਾਹ ਪਿੰਡ ਦੇ ਸੀਗੇ ਜਿਹੜੇ ਸੂਰਮੇ, ਉਹ ਕਿਸ ਤਰ੍ਹਾਂ ਹਾਥੀਆਂ ਦੇ ਅੱਗੇ ਮੁਕਾਬਲਾ ਕਰਨ ਲਈ ਖੜ੍ਹ ਜਾਂਦੇ ਸੀ, ਜਾਂ ਖੈਬਰ ਦੇ ਉੱਪਰ ਕਿਹੜਾ ਸਰਦਾਰ ਮੰਜੀ ਡਾਹ ਕੇ ਬੈਠਦਾ ਹੁੰਦਾ ਸੀਗਾ ਜਾਂ ਮੰਜਾ ਡਾਹ ਕੇ ਬੈਠਦਾ ਹੁੰਦਾ ਸੀ ਉੱਥੇ ਕਿ ਹਮਲਾਵਰ ਨਾ ਆਵਣ, ਉਹਨਾਂ ਦੀਆਂ ਗੱਲਾਂ ਕੀਤੀਆਂ। ਜਾਂ ਇੱਕ ਜਿਹੜੇ ਮੁਸਲਮਾਨ ਬੜੇ ਯੋਧੇ ਸੀਗੇ ਜ਼ਫਰ ਖਾਨ, ਉਹਨਾਂ ਦਾ ਜ਼ਿਕਰ ਕੀਤਾ ਜੋ ਅਲਾਉਦੀਨ ਖਲਜੀ ਦੇ ਸੈਨਾਪਤੀ ਸੀ। ਅਗਰ ਉਹ ਨਾ ਹੁੰਦੇ ਤਾਂ ਮੰਗੋਲ ਇੰਡੀਆ ਦੇ ਵਿੱਚ ਐਂਟਰ ਕਰ ਜਾਂਦੇ ਅਤੇ ਇੱਕ ਬਹੁਤ ਵੱਡੀ ਤਬਾਹੀ ਹੋਣੀ ਸੀ ਅਤੇ ਉਹਨਾਂ ਦੀ ਅੱਗੋਂ ਜਿਹੜੀਆਂ ਨਸਲਾਂ ਨੇ ਜਨਮ ਲੈਣਾ ਸੀ, ਉਹ ਚੀਜ਼ ਨੂੰ ਰੋਕਿਆ ਗਿਆ। ਝਾਂਸੀ ਦੀ ਰਾਣੀ ਦੇ ਬਾਰੇ ਵੀ ਜ਼ਿਕਰ ਕੀਤਾ ਗਿਆ, ਹਾਲਾਂਕਿ ਉਹ ਥੋੜ੍ਹਾ ਕੰਟਰੋਵਰਸੀ ਦਾ ਹਿੱਸਾ ਬਣਿਆ। ਅਤੇ ਇਸ ਤੋਂ ਇਲਾਵਾ ਡੋਗਰਿਆਂ ਬਾਰੇ ਬਹੁਤ ਸੋਹਣੇ ਤਰੀਕੇ ਨਾਲ ਗੀਤਾਂ ਦੇ ਵਿੱਚ ਜ਼ਿਕਰ ਕੀਤਾ ਕਿ ਕਿਸ ਤਰ੍ਹਾਂ ਡੋਗਰਿਆਂ ਨੇ ਜਿਹੜੇ ਹੈਗੇ ਮਹਾਰਾਜਾ ਰਣਜੀਤ ਸਿੰਘ ਨੇ ਡੋਗਰਿਆਂ ਨੂੰ ਬੜੇ ਉੱਚੇ ਅਹੁਦਿਆਂ 'ਤੇ ਪਹੁੰਚਾਇਆ ਸੀ, ਪਰ ਪਹਿਲੀਆਂ ਐਂਗਲੋ ਸਿੱਖ ਯੁੱਧ ਦੋ ਹੋਏ ਸੀ ਜਿਹੜੇ ਮੁੱਦਕੀ ਸਭਰਾਓਂ, ਅਲੀਵਾਲ, ਬੱਦੋਵਾਲ, ਉਹਨਾਂ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਗੱਦਾਰੀਆਂ ਕੀਤੀਆਂ, ਬਰੂਦ ਦੀ ਥਾਂ ਸਰ੍ਹੋਂ ਭਰ ਦਿੱਤੀ ਕਿ ਬਾਅਦ ਦੇ ਵਿੱਚ ਉਹਨਾਂ ਨੂੰ ਵੱਡੇ ਵੱਡੇ ਜਿਹੜੇ ਅਹੁਦੇ ਵੀ ਮਿਲ ਗਏ ਅਤੇ ਰਾਜ ਵੀ ਮਿਲ ਗਏ। ਤਾਂ ਉਹਨਾਂ ਦਾ ਜ਼ਿਕਰ ਵੀ ਜਿਹੜਾ ਹੈਗਾ ਨਾ ਪੁਰਾਣਾ ਪੰਜਾਬ ਚੈਪਟਰ ਦੇ ਵਿੱਚ ਕੀਤਾ ਗਿਆ ਜੀ। ਇਸੇ ਤਰ੍ਹਾਂ ਹੀ ਮੈਂ ਥੋੜ੍ਹਾ ਜਿਹਾ ਸਾਰੇ ਤਰ੍ਹਾਂ ਦੇ ਲਿਖ ਲਈਦਾ। ਮੈਂ ਲਿਖਿਆ ਸੀ, ਦੋ ਚਾਰ ਲਾਈਨਾਂ ਜਿਹੀਆਂ ਲਿਖੀਆਂ ਸੀ ਪਹਿਲਾਂ ਤਾਂ ਕਿ ਗੀਤਕਾਰੀ ਵਿੱਚ ਜੋ ਬੰਦੂਕ ਚੱਲਦੀ ਉਸ ਦੇ ਪਟਾਕੇ ਹਾਈ ਐਂਡ ਹੁੰਦੇ ਆ, ਜਿੱਥੇ ਤੇਰੀ ਸੋਚਣੀ ਦਾ ਸਿਰਾ ਆ ਗਿਆ ਉੱਥੋਂ ਸ਼ੁਰੂ ਯਾਰਾਂ ਦੇ ਟਰੈਂਡ ਹੁੰਦੇ ਆ, ਇੱਕੋ ਹੀ ਸਵੈਗ ਅਤੇ ਫਲੈਗ ਜੱਟ ਦਾ, ਵੈਰੀਆਂ ਦੇ ਖੌਫ ਵਿੱਚ ਮਨ ਰੱਖਦਾ, ਲਾਲ ਲਾਲ ਅੱਖਾਂ ਮੋਢੇ ਗੰਨ ਰੱਖਦਾ, ਮੌਤ ਦਾ ਪ੍ਰਾਹੁਣਾ ਨਾਲ ਜੰਨ ਰੱਖਦਾ। ਇਹ ਮੈਂ ਲਾਈਨਾਂ ਲਿਖੀਆਂ, ਮੈਨੂੰ ਵਧੀਆ ਲੱਗਿਆ। ਉਸ ਤੋਂ ਬਾਅਦ ਇਹਦਾ ਮੈਂ ਗੀਤ ਬਣਾ ਕੇ ਫੇਸਬੁੱਕ 'ਤੇ ਸ਼ੇਅਰ ਕਰਤਾ ਅਤੇ ਉਹਦੇ ਵਿੱਚ ਕਮੈਂਟ ਆਏ ਨੀਚੇ ਮੈਨੂੰ ਦੂਸਰੇ ਦਿਨ, ਕਹਿੰਦੇ ਵੀ ਇਹ ਤੁਹਾਡਾ ਜਿਹੜਾ ਗੀਤ ਲਿਖਿਆ ਹੋਇਆ ਇਹ ਸਿੱਧੂ ਮੂਸੇਵਾਲੇ ਨੇ ਆਪਣੇ ਇੰਸਟਾ ਪੇਜ ਦੀ ਸਟੋਰੀ 'ਤੇ ਸ਼ੇਅਰ ਕੀਤਾ ਹੋਇਆ। ਅਤੇ ਮੈਂ ਜਾ ਕੇ ਵੇਖਿਆ ਉੱਥੇ ਸੱਚਮੁੱਚ ਹੀ ਉਹ ਗੀਤ ਲੱਗਿਆ ਹੋਇਆ ਸੀ ਅਤੇ ਮੈਨੂੰ ਖੁਸ਼ੀ ਹੋਈ। ਅਤੇ ਉਸ ਤੋਂ ਬਾਅਦ ਮੈਂ ਸਕਰੀਨਸ਼ੋਟ ਲੈ ਲਿਆ, ਆਪਣੇ ਕੋਲ ਰੱਖ ਲਿਆ। ਉਸ ਤੋਂ ਬਾਅਦ ਦੋ ਤਿੰਨ ਗੀਤ ਮੇਰੇ ਹੋਰ ਉਹਨਾਂ ਨੇ ਇਸੇ ਤਰ੍ਹਾਂ ਹੀ ਇੰਸਟਾ 'ਤੇ ਸ਼ੇਅਰ ਕੀਤੇ। ਉੱਥੋਂ ਮੈਨੂੰ ਆਪਣੇ ਆਪ ਦੇ ਵਿੱਚ ਕੋਨਫੀਡੈਂਸ ਆਇਆ ਵੀ ਹੋਰ ਵਧੀਆ ਲੱਗਿਆ ਵੀ ਹੈ ਨਾ ਇੱਕ ਵੱਡੇ ਸਟਾਰ ਨੇ ਤੁਹਾਨੂੰ ਸ਼ੇਅਰ ਕੀਤਾ, it means ਤੁਸੀਂ ਲਿਖ ਸਕਦੇ ਹੋ, ਵਧੀਆ ਲਿਖ ਸਕਦੇ ਹੋ। ਤਾਂ ਉਸ ਤੋਂ ਬਾਅਦ ਮੈਂ ਉੱਦਾਂ ਦਾ ਜਿਹੜਾ ਹੈਗਾ ਕਨਸੈਪਟ ਵੀ ਲਿਖਿਆ ਕਾਫੀ, ਜੋ ਹੌਲੀ ਹੌਲੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਕੁਝ ਗੀਤ ਲਿਖੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਗੀਤ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਆਓ ਲਿਖਣ ਲੱਗਾ ਮੈਂ ਲੋਕੋ ਗੱਲਾਂ ਪਰ ਕੌੜੀਆਂ, ਅਕਲਾਂ ਨੂੰ ਲਾ ਲਿਓ ਜੇ ਲੱਗਦੀਆਂ ਪੌੜੀਆਂ। ਆਓ ਲਿਖਣ ਲੱਗਾ ਮੈਂ ਲੋਕੋ ਗੱਲਾਂ ਪਰ ਕੌੜੀਆਂ, ਅਕਲਾਂ ਨੂੰ ਲਾ ਲਿਓ ਜੇ ਲੱਗਦੀਆਂ ਪੌੜੀਆਂ। ਉਹ ਵੈਰੀ ਦੀਆਂ ਹੋਣ ਜਿੰਨਾ ਪੈੜਾਂ ਨੱਪੀਆਂ, ਸੋਭਦੇ ਨੀ ਆਸ਼ਕੀ ਦੀ ਪੈੜ ਨੱਪਦੇ। ਅੱਧੀ ਰਾਤੀ ਕਦੇ ਸੀ ਛਡਾਉਂਦੇ ਕੁੜੀਆਂ, ਅੱਜ ਅੱਧੀ ਰਾਤੀ ਕੁੜੀਆਂ ਲਈ ਕੰਧਾਂ ਟੱਪਦੇ। ਅੱਧੀ ਰਾਤੀ ਕਦੇ ਸੀ ਛਡਾਉਂਦੇ ਕੁੜੀਆਂ, ਅੱਜ ਕੁੜੀਆਂ ਲਈ ਅੱਧੀ ਰਾਤੀ ਕੰਧਾਂ ਟੱਪਦੇ। ਆਓ ਗੀਤ ਮੇਰਾ ਸੁਣਿਓ ਨਾ ਬਹਿ ਕੇ ਪਰਿਵਾਰ 'ਚ, ਨੀਵੀਆਂ ਪਵਾ ਦੂ ਜੇ ਨਾ ਹੋਏ ਕਿਰਦਾਰ 'ਚ। ਆਓ ਕਰਦੇ ਹੋ ਹੇਟ ਜਾਂ ਮਜ਼ਾਕ ਤੁਹਾਡੇ ਪੱਲਿਆ, ਆਖਦੇ ਹੋ ਹਲੇ ਅਸੀਂ ਰਹਿ ਗਏ ਕਾਤੋਂ ਕੱਲਿਆ। ਓ ਧੱਕੇ ਨਾਲ ਕੁੜੀ ਜੋ ਗੁਆਂਢੀਆਂ ਦੇ ਬਸ ਗਈ, ਪਿੰਡ ਵਿੱਚ ਮਾਪੇ ਕਿੱਥੇ ਹੋਣੇ ਧੌਣਾਂ ਚੱਕਦੇ। ਓਏ ਅੱਧੀ ਰਾਤੀ ਕਦੇ ਸੀ ਛਡਾਉਂਦੇ ਕੁੜੀਆਂ, ਅੱਜ ਅੱਧੀ ਰਾਤੀ ਕੁੜੀਆਂ ਲਈ ਕੰਧਾਂ ਟੱਪਦੇ। ਓ ਅੱਧੀ ਰਾਤੀ ਕਦੇ ਸੀ ਛਡਾਉਂਦੇ ਕੁੜੀਆਂ, ਅੱਜ ਕੁੜੀਆਂ ਲਈ ਅੱਧੀ ਰਾਤੀ ਕੰਧਾਂ ਟੱਪਦੇ। ਓ ਪਚ ਜਾਂਦਾ ਯਾਰ ਜੀ ਤਰੱਕੀ ਕਿੱਥੇ ਪਚਦੀ, ਬਾਲਿਆਂ ਦੇ ਉੱਤੇ ਇਹ ਗੱਲ ਜਮਾਂ ਜੱਚਦੀ। ਓ ਲੱਤਾਂ ਥੱਲੋਂ ਹਾਥੀ ਦਾ ਬਥੇਰੇ ਰਹਿੰਦੇ ਕੱਢਦੇ, ਟਾਵੇਂ ਟਾਵੇਂ ਲਿਖਦੇ ਆ ਬੋਲ ਬੰਦੇ ਚੱਜ ਦੇ। ਓ ਥੱਲੇ ਵਾਲਾ ਢਾਂਚਾ ਜਮਾ ਬੰਦੇ ਵਾਲਾ ਆ, ਉੱਤੋਂ ਉੱਤੋਂ ਹੋ ਗਏ ਤੁਹਾਡੇ ਸਿਰ ਸੱਪ ਦੇ। ਓਏ ਅੱਧੀ ਰਾਤੀ ਕਦੇ ਸੀ ਛਡਾਉਂਦੇ ਕੁੜੀਆਂ, ਅੱਜ ਅੱਧੀ ਰਾਤੀ ਕੁੜੀਆਂ ਲਈ ਕੰਧਾਂ ਟੱਪਦੇ। ਅੱਧੀ ਰਾਤੀ ਕਦੇ ਸੀ ਛਡਾਉਂਦੇ ਕੁੜੀਆਂ, ਅੱਜ ਅੱਧੀ ਰਾਤੀ ਕੁੜੀਆਂ ਲਈ ਕੰਧਾਂ ਟੱਪਦੇ। ਤੁਸੀਂ ਸਾਰਿਆਂ ਨੇ ਜੱਟ ਦੀ ਅਕਲ ਗੀਤ ਜੋ ਰਣਜੀਤ ਬਾਵਾ ਜਿਸ ਗਾਣੇ ਕਰਕੇ ਹਿੱਟ ਹੋਇਆ ਸੀ, ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਜੱਟ ਦੀ ਅਕਲ ਵੇਚ ਕੇ ਫਸਲ ਤੇ ਲੈ ਲਈ ਰਫਲ ਕਰ ਗਿਆ ਕਤਲ। ਇਸ ਤੋਂ ਪਹਿਲਾਂ ਇਹ ਬਾਬੂ ਰਜਬ ਅਲੀ ਨੇ ਮਨੋਹਰ ਭਵਾਨੀ ਛੰਦ ਦੇ ਵਿੱਚ ਲਿਖਿਆ ਹੋਇਆ ਸੀ। ਬਿਲਕੁਲ ਇਹੀ ਚਾਲ ਸੀ ਉਹਦੀ, ਤੇ ਮੈਂ ਵੀ ਉਸ ਤਰ੍ਹਾਂ ਦਾ ਕੁਝ ਲਿਖਣ ਦਾ ਕੋਸ਼ਿਸ਼ ਕੀਤਾ। ਉਹ ਜੱਟ ਸੀ ਬੰਬ ਅਕਲ ਦਾ ਤੰਗ ਤੇ ਘਰੋਂ ਮਲੰਗ, ਛੇੜ ਲਈ ਜੰਗ ਕਰਾ ਗਿਆ ਦੰਗੇ। ਉਹ ਸੁੱਤਾ ਸੀ ਨਾਗ ਲੈ ਉੱਠਿਆ ਜਾਗ ਤੇ ਘਰੇ ਫਸਾਦ ਹੋਏ ਪਏ ਕਮਾਦ ਲਹੂ ਵਿੱਚ ਰੰਗੇ। ਉਹ ਫਿਰ ਗਈ ਮੱਤ ਤੇ ਲੁੱਟੀ ਪੱਤ ਬੁਰੇ ਦੀ ਅੱਤ ਤੇ ਥਾਣੇ ਲੱਤ ਨਾ ਗੱਲ ਸਿਆਣੀ। ਉਹ ਜੰਡਾਂ ਦੀ ਚੁੱਪ ਕੜਕਦੀ ਧੁੱਪ ਓਏ ਸੜ ਗਿਆ ਕੁੱਪ ਤੇ ਭਰ ਗਈ ਕੁੱਖ ਸੀ ਉਮਰ ਨਿਆਣੀ। ਉਹ ਪਿਓ ਤੋਂ ਪੁੱਛ ਧੀਆਂ ਦੇ ਦੁੱਖ ਹੋਏ ਅਮਲੀ ਪੁੱਤ ਗਿਆ ਏ ਮੁੱਕ ਕਿਸੇ ਦਾ ਕੋਈ। ਉਹ ਤਵੇ ਦਾ ਸੇਕ ਖਾ ਗਿਆ ਖੇਤ ਓਏ ਬਣ ਗਈ ਰੇਤ ਨਾ ਲੱਗਦਾ ਭੇਤ ਗੱਲ ਕੀ ਹੋਈ। ਉਹ ਜੱਟ ਦੀ ਜੂਨ ਨਾ ਮਿਲੇ ਸਕੂਨ ਓਏ ਚੜੇ ਜਨੂਨ ਡੋਲ ਕੇ ਖੂਨ ਸੀ ਲਈ ਆਜ਼ਾਦੀ। ਹੱਕਾਂ ਦੇ ਰਾਖੇ ਖਲੋ ਗਏ ਪਾਸੇ ਧੀਆਂ ਲਈ ਮਾਸੇ ਜੇ ਮੰਗੀਏ ਹਾਸੇ ਕਹਿਣ ਅੱਤਵਾਦੀ। ਉਹ ਲੰਘਿਆ ਚੇਤ ਪਈ ਸੀ ਮੇਖ ਬੁਰੇ ਦੇ ਲੇਖ ਟਰਾਲੀ ਵੇਚ ਲੈ ਲਿਆ ਜਾਮਾ। ਉਹ ਕਿੱਲੇ ਸੀ ਚਾਰ ਓਏ ਧੀ ਮਟਿਆਰ ਤੀਵੀਂ ਬਦਕਾਰ ਰੰਨਾਂ ਦਾ ਯਾਰ ਰੱਖ ਲਿਆ ਕਾਮਾ।
ਓਏ ਅਕਲ ਦੀ ਦੂਣੀ ਸ਼ਕਲ ਦੀ ਚੌਣੀ ਬਾਲ ਦੀ ਧੂਣੀ, ਚੜ੍ਹ ਚੁਬਾਰੇ ਸੈਨਤਾਂ ਮਾਰੇ। ਸਾਹਮਣੇ ਸੱਥ ਲੜਾ ਕੇ ਅੱਖ ਗਵਾ ਕੇ ਮੱਤ ਗੁੱਤ ਦਾ ਸੱਪ ਦੰਦੀਆਂ ਮਾਰੇ। ਉਹ ਲੁੱਟਦੇ ਮੰਗਾਂ ਤੋੜਦੇ ਬੰਗਾਂ, ਓਏ ਲਾ ਕੇ ਸੰਗਾਂ, ਓਏ ਸਤਿਗੁਰ ਸਿੰਘਾ ਸਮਾਂ ਨਾ ਚੰਗਾ। ਉਹ ਰੋਂਦੀ ਮਾਂ ਨਿਕਲਦੀ ਆ, ਉਹ ਸੁੱਕਦੇ ਸਾਹ ਰੋਕਦਾ ਰਾਹ ਸੂਰਮਾ ਬੰਦਾ, ਰੋਕਦਾ ਰਾਹ ਸੂਰਮਾ ਬੰਦਾ। ਇੱਕ ਗੀਤ ਮੈਂ ਲਿਖਿਆ ਬਾਪੂ ਦਾ ਟਰੈਕਟਰਾਂ ਪ੍ਰਤੀ ਪਿਆਰ, ਸਾਡੇ ਪੇਰੈਂਟਸ ਨੇ ਜਿਹੜੇ ਖੇਤੀ ਕਰਦੇ ਆ ਉਹਨਾਂ ਦਾ ਟਰੈਕਟਰਾਂ ਨਾਲ ਜਿਹੜਾ ਪਿਆਰ ਹੁੰਦਾ ਉਹ ਆਪਣੇ ਪੁੱਤਾਂ ਵਰਗਾ ਹੁੰਦਾ। ਤਾਂ ਇੱਕ ਪਿਤਾ ਨੇ ਆਪਣੇ ਪੁੱਤਰ ਨੂੰ ਜਦੋਂ ਬਾਹਰ ਭੇਜਣਾ ਸੀਗਾ, ਪੈਸੇ ਦੀ ਕਮੀ ਸੀ, ਤਾਂ ਉਹਨਾਂ ਨੇ ਆਪਣਾ ਬਹੁਤ ਜਾਨ ਤੋਂ ਪਿਆਰਾ ਸਵਰਾਜ ਟਰੈਕਟਰ ਵੇਚਤਾ ਸੀਗਾ। ਤਾਂ ਉਹ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਹੋ ਮੈਨੂੰ ਲੈ ਕੇ ਦੇਵੇਂ ਗੈਸ ਪੈਪੇ ਗੁੱਚੀਆਂ, ਤੇਰਿਆਂ ਪੈਰਾਂ 'ਚ ਤੌੜੀ ਦੀਆਂ ਜੁੱਤੀਆਂ। ਉਹ ਕਿੰਨਾ ਕੁਝ ਸਹਿ ਗਿਆ ਤੂੰ ਮੇਰੇ ਕਰਕੇ, ਕੱਲੀ ਕੱਲੀ ਕਰਕੇ ਪੁਗਾਈ ਰੀਝ ਸੀ। ਪੁੱਤ ਹੋ ਜੇ ਸੈੱਟ ਸਵਰਾਜ ਵੇਚਤਾ, ਬਾਪੂ ਯਾਰਾ ਜਾਨ ਤੋਂ ਪਿਆਰੀ ਚੀਜ਼ ਤੀ। ਉਹ ਪੁੱਤ ਹੋ ਜੇ ਸੈੱਟ ਸਵਰਾਜ ਵੇਚਤਾ, ਬਾਪੂ ਤੇਰੀ ਜਾਨ ਤੋਂ ਪਿਆਰੀ ਚੀਜ਼ ਸੀ। ਉਹ ਜੱਟਾਂ ਨੂੰ ਟਰੈਕਟਰ ਤਾਂ ਹੁੰਦੇ ਯਾਰਾਂ ਵਰਗੇ, ਬੰਦੇ ਜਜ਼ਬਾਤੀ ਹੁੰਦੇ ਮੋਹ ਵਾਲਾ ਕਰਦੇ। ਉਹ ਨਗਲੇ ਦੇ ਵਿੱਚ ਲੋਕੀ ਸਾਰੇ ਆਖਦੇ, ਆਉਣ ਦਿੱਤੀ ਇਹਨੂੰ ਕਦੇ ਵੀ ਝਰੀਟ ਨੀ। ਉਹ ਪੁੱਤ ਹੋ ਜੇ ਸੈੱਟ ਸਵਰਾਜ ਵੇਚਤਾ, ਬਾਪੂ ਤੇਰੀ ਆਨ ਤੋਂ ਪਿਆਰੀ ਚੀਜ਼ ਸੀ। ਉਹ ਪੁੱਤ ਹੋ ਜੇ ਸੈੱਟ ਸਵਰਾਜ ਵੇਚਤਾ, ਬਾਪੂ ਤੇਰੀ ਆਨ ਤੋਂ ਪਿਆਰੀ ਚੀਜ਼ ਸੀ। ਸਾਕਾ ਸਰਹੰਦ ਨਾਲ ਸੰਬੰਧਿਤ ਇਸ ਵਾਰ ਵੈਸੇ ਮੈਂ ਜਦੋਂ ਗੀਤ ਲਿਖਿਆ ਤਾਂ ਰਵਿੰਦਰ ਗਰੇਵਾਲ ਭਾਜੀ ਨਾਲ ਗੱਲਬਾਤ ਹੋਈ ਸੀਗੀ, ਉਹ ਕਹਿੰਦੇ ਸੀ ਤੁਹਾਡੇ ਗਾਣੇ ਜ਼ਰੂਰ ਗਾਵਾਂਗੇ, ਤੁਸੀਂ ਸਾਡੇ ਨਾਲ ਸ਼ੇਅਰ ਕਰਿਓ। ਤਾਂ ਉਹਨਾਂ ਨੇ ਇਸ ਵਾਰ ਵੈਸੇ ਲਿਖਿਆ ਹੋਇਆ ਸੀ ਉਹਨਾਂ ਕੋਲੇ ਗਾਣਾ ਜੋ ਉਹਨਾਂ ਨੇ ਰਿਲੀਜ਼ ਕਰਨਾ ਸੀ, ਅਤੇ ਮੈਂ ਗਾਣਾ ਭੇਜਿਆ ਸੀ 7 ਸਾਲ ਦੇ ਬੱਚੇ ਨੂੰ ਸਰਹੰਦ ਲੈ ਜਿਓ, ਆਪੇ 14ਵੇਂ 'ਚ ਜਾ ਕੇ ਚਮਕੌਰ ਵੇਖ ਲੂ। ਉਹਨਾਂ ਨੂੰ ਇਹ ਲਾਈਨਾਂ ਬਹੁਤ ਸੋਹਣੀਆਂ ਲੱਗੀਆਂ, ਤਾਂ ਉਹਨਾਂ ਨੇ ਇਹ ਗੀਤ ਪੂਰਾ ਗੀਤ ਮੰਗਵਾਇਆ। ਉਸ ਤੋਂ ਬਾਅਦ ਉਹਨੇ 1-2 ਦਿਨਾਂ ਦੇ ਵਿੱਚ ਹੀ ਇਹ ਗੀਤ ਉਹਨਾਂ ਨੇ ਫਾਈਨਲ ਕਰਤਾ ਅਤੇ ਵੀਡੀਓ ਵੀ ਨਾਲ ਸ਼ੂਟ ਕਰਤੀ। ਉਹਦੀਆਂ ਮੈਂ ਤੁਹਾਨੂੰ ਕੁਝ ਲਾਈਨਾਂ ਸੁਣਾਉਂਦਾ। ਹੋ ਕਿਵੇਂ ਛੱਡਿਆ ਆਨੰਦਪੁਰ ਤੁਸੀਂ ਦੱਸਣਾ, ਕਿਵੇਂ ਵਿਛੜੇ ਲਾਲਾਂ ਤੋਂ ਗੁਰ ਤੁਸੀਂ ਦੱਸਣਾ। ਓ ਕਿਵੇਂ ਛੱਡਿਆ ਆਨੰਦਪੁਰ ਤੁਸੀਂ ਦੱਸਣਾ, ਓ ਕਿਵੇਂ ਵਿਛੜੇ ਲਾਲਾਂ ਤੋਂ ਗੁਰ ਤੁਸੀਂ ਦੱਸਣਾ। ਇਹਦੇ ਹੱਥਾਂ ਵਿੱਚ ਸਿੱਖੀ ਦੀ ਕਿਤਾਬ ਦੇ ਦਿਓ, ਆਪੇ ਸੁਰਤੀ ਚ ਨੀਲੇ ਵਾਲਾ ਪੌੜ ਦੇਖ ਲੂ। 7 ਸਾਲ ਦੇ ਬੱਚੇ ਨੂੰ ਸਰਹੰਦ ਲੈ ਜਿਓ, ਇਹ ਆਪੇ 14ਵੇਂ ਚ ਜਾ ਕੇ ਚਮਕੌਰ ਵੇਖ ਲੂ। 7 ਸਾਲ ਦੇ ਬੱਚੇ ਨੂੰ ਸਰਹੰਦ ਲੈ ਜਿਓ, ਇਹ ਆਪੇ 14ਵੇਂ ਚ ਜਾ ਕੇ ਚਮਕੌਰ ਵੇਖ ਲੂ।
ਓਏ ਅੱਖਾਂ ਸਾਹਮਣੇ ਕਟਾਏ ਕਿਵੇਂ ਪੁੱਤ ਬਾਪ ਨੇ, ਚੰਡੀ ਵਰਗੇ ਬਣਾ ਤੇ ਚੰਡੀਆਂ ਦੇ ਆਪ ਨੇ। ਓਏ ਅੱਖਾਂ ਸਾਹਮਣੇ ਕਟਾਏ ਕਿਵੇਂ ਪੁੱਤ ਬਾਪ ਨੇ, ਚੰਡੀ ਵਰਗੇ ਬਣਾ ਤੇ ਚੰਡੀਆਂ ਦੇ ਆਪ ਨੇ। ਉਹ ਕਿਵੇਂ ਮੁਕਤ ਹੋਏ ਸੀ ਦੇਖੂ 40 ਮੁਕਤੇ, ਨਾਲੇ ਖਿਦਰਾਣੇ ਵਿੱਚੋਂ ਭਾਗ ਕੌਰ ਵੇਖ ਲੂ। 7 ਸਾਲ ਦੇ ਬੱਚੇ ਨੂੰ ਸਰਹੰਦ ਲੈ ਜਿਓ ਆਪੇ, 14ਵੇਂ ਚ ਜਾ ਕੇ ਚਮਕੌਰ ਦੇਖ ਲੂ। 7 ਸਾਲ ਦੇ ਬੱਚੇ ਨੂੰ ਸਰਹੰਦ ਲੈ ਜਿਓ ਆਪੇ, 14ਵੇਂ ਚ ਜਾ ਕੇ ਚਮਕੌਰ ਵੇਖ ਲੂ। ਨੌਕਰੀ ਦੇ ਦੌਰਾਨ ਜੋ ਵੀ ਐਕਸਪੀਰੀਅੰਸ ਹੋਏ, ਮੈਨੂੰ ਇੱਕ ਤਰ੍ਹਾਂ ਲੱਗਿਆ ਵੀ ਜਦੋਂ ਅਸੀਂ ਕਿਤੇ ਜੋਬ ਕਰਦੇ ਹਾਂ ਤਾਂ ਸਾਡਾ ਆਪਸ ਵਿੱਚ ਜਿਹੜਾ ਇੱਕ ਰਿਸ਼ਤਾ ਹੁੰਦਾ, ਇੱਕ ਪਿਆਰ ਬਣਿਆ ਹੁੰਦਾ, ਉਸ ਚੀਜ਼ ਨੂੰ ਲੈ ਕੇ ਮੈਨੇ ਨੌਕਰੀ ਗੀਤ ਲਿਖਿਆ, ਉਹਦੀਆਂ ਵੀ ਲਾਈਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਆਓ ਕੁੜਤੇ ਪਜਾਮੇ ਨਾਲ ਜੁੱਤੀ ਆ ਪਿਸ਼ੌਰ ਦੀ, ਕਰ ਗਈ ਪਸੰਦ ਜਿਹੜੀ ਕੁੜੀ ਆ ਲਾਹੌਰ ਦੀ। ਓ ਕੁੜਤੇ ਪਜਾਮੇ ਨਾਲ ਜੁੱਤੀ ਆ ਪਿਸ਼ੌਰ ਦੀ, ਕਰ ਗਈ ਪਸੰਦ ਜਿਹੜੀ ਕੁੜੀ ਆ ਲਾਹੌਰ ਦੀ। ਕੌਰ ਨਾਲ ਸਿੰਘ ਦੇ ਸੰਜੋਗ ਫੱਬੇ ਹੋਏ ਆ, ਦਿਲਾਂ ਵਾਲੀ ਨੌਕਰੀ ਤੇ ਜੱਟ ਲੱਗੇ ਹੋਏ ਆ, ਦਿਲਾਂ ਵਾਲੀ ਨੌਕਰੀ ਤੇ ਜੱਟ ਲੱਗੇ ਹੋਏ ਆ। ਓ ਉੱਠ ਕੇ ਸਵੇਰੇ ਭਲਾ ਸਾਰਿਆਂ ਦਾ ਮੰਗੀਏ, ਹੁੰਦੀਆਂ ਸਲਾਮਾਂ ਤਾਂ ਹੀ ਜਿੱਧਰੋਂ ਵੀ ਲੰਘੀਏ। ਓਏ ਉੱਠ ਕੇ ਸਵੇਰੇ ਭਲਾ ਸਾਰਿਆਂ ਦਾ ਮੰਗੀਏ, ਹੁੰਦੀਆਂ ਸਲਾਮਾਂ ਤਾਂ ਹੀ ਜਿੱਧਰੋਂ ਵੀ ਲੰਘੀਏ। ਯਾਰੀ ਵਾਲੇ ਪੇਪਰਾਂ ਚੋਂ ਪਾਸ ਕੀਤੇ ਨੈਟ ਨੇ, ਓਏ ਮੇਰੇ ਨਾਲ ਬੈਠਦੇ ਜੋ ਸਾਰੀ ਬੰਦੇ ਸੈੱਟ ਨੇ। ਓ ਛਾਣ ਕੇ ਸਮੁੰਦਰਾਂ ਚੋਂ ਮੋਤੀ ਲੱਭੇ ਹੋਏ ਆ, ਓ ਦਿਲਾਂ ਵਾਲੀ ਨੌਕਰੀ ਤੇ ਜੱਟ ਲੱਗੇ ਹੋਏ ਆ, ਓਏ ਦਿਲਾਂ ਵਾਲੀ ਨੌਕਰੀ ਤੇ ਜੱਟ ਲੱਗੇ ਹੋਏ ਆ। ਅੱਜ ਕੱਲ੍ਹ ਬਹੁਤ ਸਾਰੇ ਚੈਨਲ ਇਹੋ ਜਿਹੇ ਨੇ ਜਿਨ੍ਹਾਂ ਦਾ ਮਿਆਰ ਉਸ ਤਰ੍ਹਾਂ ਦਾ ਨਹੀਂ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ, ਜਾਂ ਉਸ ਸਿਸਟਮ ਨੂੰ ਲੈ ਕੇ ਮੈਨੇ ਚਾਰ ਲਾਈਨਾਂ ਲਿਖੀਆਂ ਨੇ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਦਾ। ਓ ਚੈਨਲਾਂ ਦੇ ਅੱਜ ਕੱਲ੍ਹ ਹਾਲ ਦੇਖ ਲਓ, ਮੂਰਖਾਂ ਦੇ ਮੂੰਹ 'ਚ ਜਾ ਕੇ ਮੈਕ ਤੁੰਨਦੇ। ਓਏ ਅਸਲੀ ਟੈਲੈਂਟ ਦੀ ਕਦਰ ਕੋਈ ਨਾ, ਕੱਢੇ ਜਿਹੜਾ ਗਾਲ ਉਹਦੀ ਗੱਲ ਸੁਣਦੇ। ਓ ਕਰਕੇ ਕਮਾਈਆਂ ਗਈਆਂ ਮਹਿਲ ਛੱਤ ਲਏ, ਓ ਮਿਲੀ ਨਹੀਂ ਥਾਂ ਪਰ ਮੰਜਾ ਡਾਹੁਣ ਨੂੰ। ਓਏ ਆਖਦੇ ਨੇ ਆਇਆ ਮੁੰਡਾ ਚੀਨ ਖੇਡ ਕੇ, ਓ ਚੀਨੀ ਹੈ ਨੀ ਘਰੇ ਪਰ ਚਾਹ ਚ ਪਾਉਣ ਨੂੰ। ਓਏ ਆਖਦੇ ਨੇ ਆਇਆ ਮੁੰਡਾ ਚੀਨ ਖੇਡ ਕੇ, ਓ ਚੀਨੀ ਹੈ ਨੀ ਘਰੇ ਪਰ ਚਾਹ ਚ ਪਾਉਣ ਨੂੰ। ਯਾਰਾਂ ਦੋਸਤਾਂ ਦੇ ਕਹਿਣ ਤੇ ਬੈਠੇ ਸੀ ਇੱਕ ਦਿਨ, ਇੱਕ ਗੀਤ ਲਿਖਿਆ, ਕਹਿੰਦੇ ਮਾਡਰਨ ਮਿਰਜ਼ਾ ਲਿਖੋ, ਉਹਨਾਂ ਦੇ ਨਾਲ ਸੰਬੰਧਿਤ ਕੁਛ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਓ ਗੋਲ ਚੌਂਕ ਮਿਰਜੇ ਦਾ ਜੰਡ ਫੇਰ ਹੋ ਗਿਆ, ਰੌਂਦ ਜਦੋਂ ਸੀਨੇ ਵਿੱਚੋਂ ਲੰਘ ਫੇਰ ਹੋ ਗਿਆ।
ਹੋ ਗੋਲ ਚੌਂਕ ਮਿਰਜੇ ਦਾ ਜੰਡ ਫੇਰ ਹੋ ਗਿਆ, ਰੌਂਦ ਜਦੋਂ ਸੀਨੇ ਵਿੱਚੋਂ ਲੰਘ ਫੇਰ ਹੋ ਗਿਆ। ਜੇ ਸਹਿਬਾ ਜਿਉ ਨਾ ਮਾੜੀ ਕਰਦੀ, ਹੱਲ ਹੋਣਾ ਸੀ ਮਿੰਟਾਂ 'ਚ ਸਾਰਾ ਮਸਲਾ ਨੀ ਜੱਟ ਮਰਵਾਤਾ ਜੱਟੀਏ। ਚੋਰੀ ਕੱਢ ਕੇ ਗੱਡੀ 'ਚੋਂ ਸਾਰਾ ਅਸਲਾ ਨੀ ਜੱਟ ਮਰਵਾਤਾ ਜੱਟੀਏ। ਓ ਚੋਰੀ ਕੱਢ ਕੇ ਗੱਡੀ 'ਚੋਂ ਸਾਰਾ ਅਸਲਾ। ਉਹ ਹੁੰਦਾ ਜੇ ਰੁਗਰ ਸਿਰ ਸਾਰਿਆਂ ਦੇ ਖੋਲਦਾ, ਲਹੂ ਜਿਉਂ ਸੁਰਖ ਹੁੰਦਾ ਰੰਗ ਤੇਰੇ ਸ਼ੌਲ ਦਾ। ਉਹ ਹੁੰਦਾ ਜੇ ਰੁਗਰ ਸਿਰ ਸਾਰਿਆਂ ਦੇ ਖੋਲਦਾ, ਲਹੂ ਜਿਉਂ ਸੁਰਖ ਹੁੰਦਾ ਰੰਗ ਤੇਰੇ ਸ਼ੌਲ ਦਾ। ਨੀ ਰੀਝ ਤੂੰ ਪਗਾਲੀ ਦਿਲ ਦੀ, ਜਾਂਦੀ ਵਾਰ ਤਾਂ ਬਾਹਾਂ ਦੇ ਵਿੱਚ ਕਸਲਾ ਨੀ ਜੱਟ ਮਰਵਾਤਾ ਜੱਟੀਏ। ਓ ਚੋਰੀ ਕੱਢ ਕੇ ਗੱਡੀ ਚੋਂ ਸਾਰਾ ਅਸਲਾ ਨੀ ਜੱਟ ਮਰਵਾਤਾ ਜੱਟੀਏ। ਓ ਚੋਰੀ ਕੱਢ ਕੇ ਗੱਡੀ ਚੋਂ ਸਾਰਾ ਅਸਲਾ। ਇੱਕ ਸਾਡੇ ਕਲਚਰ ਦੇ ਵਿੱਚ ਪਹਿਲਾਂ ਕੀ ਹੁੰਦਾ ਸੀ, ਜਿਹੜਾ ਸਾਡਾ ਅਸਲੀ ਕਲਚਰ ਸੀ ਉਹਦੇ ਵਿੱਚ ਕੀ ਹੁੰਦਾ ਸੀ, ਮੈਂ ਇਸ ਚੀਜ਼ ਨੂੰ ਮਹਿਸੂਸ ਕੀਤਾ ਜਦੋਂ ਮੈਂ ਕੁਛ ਲਾਈਨਾਂ ਲਿਖੀਆਂ ਸੀਗਾ। ਅਤੇ ਪਹਿਲਾਂ ਪਤਾ ਕੀ ਹੁੰਦਾ ਸੀਗਾ ਵੀ ਅਗਰ ਰੌਲੇ ਲੜਾਈਆਂ ਆਪਾਂ ਅਕਸਰ ਹੀ ਸੁਣਦੇ ਰਹਿੰਦੇ ਸੀ, ਹੈ ਨਾ, ਅਣਖ ਪਿੱਛੇ ਲੜਾਈਆਂ ਜੋ ਵੀ ਹੁੰਦੀਆਂ ਹੁੰਦਾ ਸੀਗਾ। ਤਾਂ ਮੈਂ ਇੱਕ ਲਾਈਨਾਂ ਲਿਖੀਆਂ ਸੀ ਕੁਛ, ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦਾ। ਹਉ ਅਣਖਾਂ ਲਈ ਆਜੀ ਚਾਹੇ ਬੰਦਾ ਮਾਰ ਕੇ, ਬਾਪੂ ਕਹਿੰਦਾ ਤੇਰੇ ਲਈ ਮੈਂ ਫਾਹੇ ਲੱਗ ਜੂੰ। ਹੋ ਆਇਆ ਕਿਸੇ ਕੁੜੀ ਦੀ ਜੇ ਚੁੰਨੀ ਤਾਰ ਕੇ, ਜਿਉਂਦੇ ਨੂੰ ਹੀ ਮਾਰ ਕੇ ਮਿੱਟੀ 'ਚ ਦੱਬ ਦੂੰ। ਓ ਜੀਣ ਵਾਲੀ ਹੁੰਦੀ ਜੀਹਨੇ ਕੰਧ ਟੱਪਣੀ, ਉਹ ਨੀ ਕਦੇ ਆਸ਼ਕੀ ਦੀ ਕੰਧ ਟੱਪਦਾ। ਓ ਚੱਕਣਾ ਏ ਟਾਈਮ ਜੀਹਨੇ ਮਾੜੇ ਟਾਈਮ ਦਾ, ਹੋ ਨੀ ਕਦੇ ਕੁੜੀਆਂ ਦਾ ਟਾਈਮ ਚੱਕਦਾ। ਓ ਚੱਕਣਾ ਏ ਟਾਈਮ ਜੀਹਨੇ ਮਾੜੇ ਟਾਈਮ ਦਾ, ਉਹ ਨੀ ਕਦੇ ਕੁੜੀਆਂ ਦਾ ਟਾਈਮ ਚੱਕਦਾ। ਕਲਾਕਾਰਾਂ ਜਾਂ ਗੀਤਕਾਰਾਂ ਦੇ ਵਿੱਚ ਕਈ ਵਾਰ ਇੱਦਾਂ ਹੋ ਜਾਂਦਾ ਵੀ ਕਈ ਵਾਰ ਉਹਨਾਂ ਦੀਆਂ ਲਾਈਨਾਂ ਜਿਹੜੀਆਂ ਆਪਸ ਦੇ ਵਿੱਚ ਮੈਚ ਹੋ ਜਾਂਦੀਆਂ ਨੇ। ਐਸੇ ਤਰ੍ਹਾਂ ਅਸੀਂ ਨੇ ਵੀ ਇੱਕ ਗੀਤ ਜਿਹੜਾ ਹੈਗਾ ਉਹ ਡੱਬ ਵੀ ਕਰ ਲਿਆ ਸੀਗਾ ਅਤੇ ਜਦੋਂ ਉਹ ਡੰਮੀ ਬਣਾ ਕੇ ਮੈਨੂੰ ਭੇਜਿਆ, ਬਾਅਦ ਦੇ ਵਿੱਚ ਮੈਨੂੰ ਕਿਸੇ ਨੇ ਦੱਸਿਆ ਵੀ ਇਹ ਲਾਈਨ ਜਿਹੜੀ ਹੈਗੀ ਆ ਉਹ Sidhumoosewala ਨੇ ਆਲਰੇਡੀ ਪਹਿਲਾਂ ਕਿਤੇ ਗਾ ਚੁੱਕੇ ਸੀਗੇ। ਉਹ ਸ਼ਾਇਦ ਉਹਨਾਂ ਨੇ ਗਾਣਾ ਨਹੀਂ ਪ੍ਰੋਪਰ ਸ਼ਾਇਦ ਕਰਵਾਇਆ ਸੀ, ਪਰ ਵੈਸੇ ਉਹਨਾਂ ਨੇ ਕਿਤੇ ਸ਼ੋਅ ਦੇ ਵਿੱਚ ਜਾਂ ਗਾਈਆਂ ਜਾ ਚੁੱਕੀਆਂ ਸੀ। ਅਤੇ ਮੈਂ ਵੀ ਉਹ ਲਾਈਨ ਉਹਦੇ ਨਾਲ ਮਿਲਦੀ ਜੁਲਦੀ ਮੈਥੋਂ ਲਿਖੀ ਗਈ ਸੀ, ਫਿਰ ਅਸੀਂ ਉਹ ਗਾਣਾ ਕਰਿਆ ਨਹੀਂ ਹੈਗਾ ਅਤੇ ਉਹਦੀਆਂ ਲਾਈਨਾਂ ਮੈਂ ਤੁਹਾਨੂੰ ਸੁਣਾਉਂਦਾ। ਓ ਖਾੜਕੂ ਖਿਆਲੀ ਗੱਲਾਂ ਕਰੇ ਤੱਤੀਆਂ, ਫੇਕ ਜੀ ਮੰਡੀਰ ਨਾਲ ਘੱਟ ਰੱਖੀਆ। ਓ ਬੋਲਣੀ ਸਦਾਮੀ ਲੋਕੀ ਲੈਸ ਕਰਦੇ, ਸ਼ੁਰੂ ਤੋਂ ਮੰਗੌਲਾਂ ਵਾਲੀ ਮੱਤ ਰੱਖੀਆ। ਓ ਪਿੱਛੇ ਮੇਰੇ ਆਉਣ ਦਾ ਨੀ ਜੇਰਾ ਕਿਸੇ ਦਾ, ਮੂਹਰੇ ਕਦੇ ਕਿਸੇ ਨੂੰ ਖਲੋਣ ਨਹੀਂ ਦਿੰਦਾ।
ਓ ਮੇਰਾ ਨੇਚਰ ਤਾਂ ਹੂਣਾਂ ਦੇ ਕਬੀਲੇ ਵਰਗਾ ਓਏ, ਨਾਲੇ ਕੁੱਟਦਾ ਬਥੇਰਾ ਨਾਲੇ ਰੋਣ ਨਹੀਂ ਦਿੰਦਾ। ਓ ਮੇਰਾ ਨੇਚਰ ਤਾਂ ਹੂਣਾਂ ਦੇ ਕਬੀਲੇ ਵਰਗਾ ਓਏ, ਨਾਲੇ ਕੁੱਟਦਾ ਬਥੇਰਾ ਨਾਲੇ ਰੋਣ ਨਹੀਂ ਦਿੰਦਾ। ਓ ਮਾਲਵੇ ਦੀ ਬੋਲੀ ਬੋਲਾਂ ਬੈਲੀ ਟੱਚ ਦੀ, ਆ ਦੁਨੀਆ ਦੇ ਖਿੱਤਿਆਂ ਨੂੰ ਟੱਚ ਕਰਦੀ। ਓ ਇੱਕ ਕਲਮ ਤੇ ਮਾਣ ਦੂਜਾ ਮਾਣ ਰੱਬ ਤੇ, ਮੇਰੇ ਹਾਈ ਜੇ ਡਰੀਮਾਂ ਨੂੰ ਆ ਸੱਚ ਕਰਦੀ। ਓ ਬੈਰੀ ਆਖਦੇ ਨੇ ਕਿੱਧਰੋਂ ਇਹ ਟੀਲਾ ਆ ਗਿਆ ਓਏ, ਜਿਹੜਾ ਰੋਮ ਨਾ ਜਿਉ ਚੱਜ ਨਾਲ ਸੌਣ ਨਹੀਂ ਦਿੰਦਾ। ਓ ਮੇਰਾ ਨੇਚਰ ਤਾਂ ਹੂਣਾਂ ਦੇ ਕਬੀਲੇ ਵਰਗਾ ਓਏ, ਨਾਲੇ ਕੁੱਟਦਾ ਬਥੇਰਾ ਨਾਲੇ ਰੋਣ ਨਹੀਂ ਦਿੰਦਾ। ਤੇ ਸਿੱਧੂ ਬਾਈ ਨੇ ਉਹਨਾਂ ਦੀ ਲਾਈਨ ਲਿਖੀ ਹੋਈ ਸੀ, ਮੁੰਡਾ ਬਾਜੀ ਜੰਡ ਦੇ ਚਪੇੜੇ ਵਰਗਾ, ਨਾਲੇ ਕੁੱਟਦਾ ਵੀ ਬਥੇਰਾ ਨਾਲੇ ਰੋਣ ਨਹੀਂ ਦਿੰਦਾ। ਤਾਂ ਇਹ ਲਾਈਨਾਂ ਮੈਚ ਕਰ ਗਈਆਂ ਸੀ, ਤਾਂ ਕਰਕੇ ਇਹ ਗਾਣਾ ਅਸੀਂ ਨੇ ਫਿਰ ਉਹ ਤੋਂ ਬਾਅਦ ਰਿਕਾਰਡ ਨਹੀਂ ਕਰਾਇਆ, ਉੱਥੇ ਹੀ ਛੱਡਤਾ ਸੀਗਾ। ਸੋ ਅਖੀਰ ਦੇ ਵਿੱਚ ਮੈਂ ਸਾਰੇ ਵੀਰਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਜਿੱਥੇ ਤੁਸੀਂ ਦੂਸਰੇ ਤਰ੍ਹਾਂ ਦੇ ਕਮਰਸ਼ੀਅਲ Song ਵੀ ਸੁਣਦੇ ਹੋ, ਉਸੇ ਤਰ੍ਹਾਂ ਤੁਸੀਂ ਇਸੇ ਪੰਜਾਬ ਨਾਲ ਪੰਜਾਬ ਪੰਜਾਬੀਅਤ ਨਾਲ ਸੰਬੰਧਿਤ ਜੋ ਵੀ ਗਾਣੇ ਅਸੀਂ ਲਿਖਦੇ ਹਾਂ, ਪਲੀਜ਼ ਜ਼ਰੂਰ ਸੁਣਿਆ ਕਰੋ, ਅੱਗੇ ਸ਼ੇਅਰ ਕਰਿਆ ਕਰੋ। ਅਤੇ ਨਵੇਂ ਨਵੇਂ ਗਾਣੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਲੈ ਕੇ ਆ ਰਹੇ ਹਾਂ। ਨਵੇਂ ਮੁੰਡੇ ਜੋ ਬਹੁਤ ਸੋਹਣਾ ਗਾ ਲੈਂਦੇ ਨੇ, ਉਹਨਾਂ ਨੂੰ ਵੀ ਅਸੀਂ ਆਪਣੇ ਨਾਲ ਜੋੜਿਆ। ਮੈਂ ਕੋਸ਼ਿਸ਼ ਕੀਤੀ ਆ ਵੀ ਮੈਂ ਸਤਿਗੁਰ ਨੰਗਲਾ ਚੈਨਲ ਤੋਂ ਜਲਦੀ ਦੋ ਤਿੰਨ ਗਾਣੇ ਰਿਲੀਜ਼ ਕਰਨੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।